ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਆਪਣਾ ਵਿਸ਼ਾ ਆ, ਉਹ ਜ਼ਿੰਕ ਅਤੇ ਲੋਹੇ ਬਾਬਤ ਆ। ਸਾਡੇ ਝੋਨੇ ਨੂੰ ਅਕਸਰ ਹੀ ਜ਼ਿੰਕ ਅਤੇ ਲੋਹੇ ਦੀ ਘਾਟ ਸਾਨੂੰ ਵੇਖਣ ਨੂੰ ਮਿਲਦੀ ਹੈ, ਪਰ ਕਿਸਾਨਾਂ ਦੇ ਜਿਹੜੇ ਸ਼ੰਕੇ ਆ, ਕਿਸਾਨਾਂ ਦੇ ਫੋਨ ਆਉਂਦੇ ਆ ਕਿ ਡਾਕਟਰ ਸਾਹਿਬ, ਦੂਜੀ ਤੀਜੀ ਖਾਦ ਪਾਉਣ ਲੱਗੇ ਆ, ਲੋਹਾ ਜ਼ਿੰਕ ਪਾ ਦਈਏ ਜਾਂ ਜ਼ਿੰਕ ਲੋਹਾ ਪਾ ਦਈਏ? ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸਮਝਣਾ ਪਵੇਗਾ ਕਿ ਜ਼ਿੰਕ ਇੱਕ ਵੱਖਰਾ ਤੱਤ ਆ ਤੇ ਲੋਹਾ ਇੱਕ ਵੱਖਰਾ ਤੱਤ ਆ। ਦੋਨਾਂ ਦੀਆਂ ਘਾਟਾਂ ਵੱਖੋ ਵੱਖਰੀਆਂ ਨੇ ਤੇ ਦੋਨਾਂ ਦੇ ਇਲਾਜ ਵੱਖੋ ਵੱਖਰੇ ਨੇ। ਗੱਲ ਕਰਦੇ ਆਪਾਂ ਜ਼ਿੰਕ ਦੀ। ਜ਼ਿੰਕ ਦੀ ਘਾਟ ਆ ਜਿਹੜੀ ਸਾਡੇ ਖੇਤਾਂ ਵਿੱਚ ਕਿਉਂ ਆਉਣ ਲੱਗੀ? ਜੇ ਸਾਡੇ ਖੇਤ ਵਿੱਚ ਫਾਸਫੋਰਸ ਤੱਤ ਆ ਜਿਹੜਾ ਲੋੜ ਤੋਂ ਵੱਧ ਮੌਜੂਦ ਆ, ਉੱਥੇ ਜ਼ਿੰਕ ਦੀ ਘਾਟ ਆਉਣੀ ਆਉਣੀ ਹੈ। ਤਾਂ ਹੀ ਅਸੀਂ ਕਹਿੰਦੇ ਆ ਭਾਈ ਝੋਨੇ ਵਿੱਚ ਡੀਏਪੀ ਖਾਦ ਦੀ ਵਰਤੋਂ ਨਾ ਕਰੋ, ਕਿਉਂਕਿ ਕਣਕ ਨੂੰ ਜਿੰਨੀ ਤੁਸੀਂ ਡੀਏਪੀ ਖਾਦ ਪਾਈ ਹੈ, ਅੱਧੀ ਕਣਕ ਨੇ ਲੈਣੀ ਹੈ ਤੇ ਅੱਧੀ ਅਗਲੀ ਜਿਹੜੀ ਫਸਲ ਲਾਵਾਂਗੇ ਉਹਨੇ ਆਟੋਮੈਟਿਕ ਹੀ ਲੈ ਲੈਣੀ ਹੈ। ਤੇ ਜੇ ਵਾਧੂ ਖਰਚਾ ਕਰੋਗੇ, ਡੀਏਪੀ ਦੀ ਬੋਰੀ ਖੇਤਾਂ ਵਿੱਚ ਝੋਨੇ ਨੂੰ ਪਾਓਗੇ, ਤੇ ਇੱਕ ਤਾਂ 1300-1400 ਦੀ ਬੋਰੀ ਹੈ ਤੇ ਇੱਕ ਜਿਹੜੀ ਆ ਜ਼ਿੰਕ ਦੀ ਘਾਟ ਆਉਣੀ ਉਹ ਵੱਖਰੀ ਆਉਣੀ ਹੈ। ਤੇ ਹੁਣ ਜ਼ਿੰਕ ਦੀ ਘਾਟ ਦਾ ਸਾਨੂੰ ਪਤਾ ਕਿਵੇਂ ਲੱਗਦਾ ਹੈ? ਜੇ ਤਾਂ ਤੁਹਾਡੇ ਖੇਤ ਦੇ ਵਿੱਚ ਪੱਤੇ ਆ ਜਿਹੜੇ ਜੰਗਾਲੇ ਜੇ ਭੂਰੇ ਜੇ ਦਿਖ ਪੈਣ ਤੁਹਾਨੂੰ, ਤਾਂ ਸਮਝ ਲਓ ਜ਼ਿੰਕ ਦੀ ਘਾਟ ਆ। ਇੱਕ ਤਾਂ ਇਹ ਬੂਟਾ ਜਿਹੜਾ ਮਧਰਾ ਜਿਹਾ ਰਹਿ ਜਾਂਦਾ ਹੈ ਜ਼ਿੰਕ ਦੀ ਘਾਟ ਨਾਲ, ਤੇ ਜੰਗਾਲੇ ਜੇ ਭੂਰੇ ਜੇ ਤੁਹਾਨੂੰ ਦਿਖਣ ਲੱਗ ਪੈਂਦੇ, ਤਾਂ ਸਮਝ ਲਓ ਜ਼ਿੰਕ ਦੀ ਘਾਟ ਆ ਗਈ ਹੈ ਤੁਹਾਡੇ ਖੇਤਾਂ ਵਿੱਚ। ਤੇ ਇਹਦੀ ਰੋਕਥਾਮ ਕਿਵੇਂ ਹੋਊਗੀ? ਜੇ ਤਾਂ ਤੁਹਾਡੇ ਪਿਛਲੀ ਵਾਰੀ ਵੀ ਜ਼ਿੰਕ ਦੀ ਘਾਟ ਆਈ ਸੀ ਤਾਂ ਤੁਹਾਨੂੰ ਕੱਦੂ ਵਿੱਚ ਹੀ ਜ਼ਿੰਕ ਪਾਉਣੀ ਪਊਗੀ, ਕੱਦੂ ਕਰਨ ਦੇ ਨਾਲ ਹੀ ਜ਼ਿੰਕ ਪਾਉਣੀ ਪਊਗੀ। ਉਹਦੇ ਲਈ ਹੈ 21% ਜੇ ਪਾਉਣੀ ਆ ਤਾਂ 25 ਕਿਲੋ, ਤੇ ਜੇ 33% ਪਾਉਣੀ ਆ ਤਾਂ 16 ਕਿਲੋ, ਜੇ ਪਿਛਲੀ ਵਾਰੀ ਘਾਟ ਆਈ ਸੀ ਤਾਂ। ਤੇ ਜੇ ਤੁਹਾਡੇ ਖੇਤਾਂ ਵਿੱਚ ਘਾਟ ਨਹੀਂ ਹੈਗੀ, ਫਿਰ ਐਵੇਂ ਦੂਜੀ ਤੀਜੀ ਖਾਦ ਨਾਲ 4-4, 5-5 ਕਿਲੋ ਜ਼ਿੰਕ ਪਾਉਣ ਦਾ ਕੋਈ ਫਾਇਦਾ ਨਹੀਂ। ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇੱਕ ਨੁਸਖਾ ਦੱਸਾਂਗਾ ਜਿਹੜਾ ਆਪਣੀਆਂ ਸਪਰੇਆਂ ਤੱਤਾਂ ਵਾਲੀਆਂ, ਉਹ ਤੁਸੀਂ ਕਰ ਦਿਓ। ਮਾਰਕੀਟ ਦੇ ਵਿੱਚ ਜ਼ਿੰਕ ਬੜੀ ਤਰ੍ਹਾਂ ਦੀ ਆਉਂਦੀ ਹੈ, 21%, 33% ਜ਼ਿੰਕ ਜਿਹੜੀ ਚਿਲੇਟਡ ਆ, 12% ਇੱਕ ਲਿਕੁਇਡ ਆਉਂਦੀ ਆ, 39.5% ਜਿਹੜੀ ਆਉਂਦੀ ਆ। ਤੇ ਪਰ ਯੂਨੀਵਰਸਿਟੀ ਜਿਹੜੀ ਆ ਤੁਹਾਨੂੰ ਰਿਕਮੈਂਡ ਕਰਦੀ ਆ, ਸਿਫਾਰਿਸ਼ ਕਰਦੀ ਆ ਜਿਹੜੀ, ਉਹ 33 ਤੇ 21 ਦੀ ਕਰਦੀ ਆ। ਤੇ ਜਿਹੜੀ ਜ਼ਿੰਕ ਆ, ਇਹਦੀ ਕਿਸਾਨ ਵੀਰੋ ਸਪਰੇਅ ਵੀ ਹੋ ਜਾਂਦੀ ਆ ਤੇ ਇਹ ਧਰਤੀ ਦੇ ਵਿੱਚ ਵੀ ਪੈ ਜਾਂਦੀ ਆ। ਕਿਸਾਨ ਵੀਰੋ, ਜ਼ਿੰਕ ਪਾਉਣ ਵੇਲੇ ਇੱਕ ਗੱਲ ਦਾ ਜਿਹੜਾ ਵਾ ਖਾਸ ਧਿਆਨ ਰੱਖਣਾ ਜ਼ਰੂਰ ਤੁਸੀਂ। ਜੇ ਤੁਸੀਂ ਫਾਸਫੋਰਸ ਤੱਤ ਵਾਲੀ, ਕਿਉਂਕਿ ਮੈਨੂੰ ਪਤਾ ਹੈ ਨਾ ਲੋਕਾਂ ਨੇ ਡੀਏਪੀ ਪਾਉਣੀ ਛੱਡ ਦਿੱਤੀ ਹੈ ਝੋਨੇ ਵਿੱਚ, ਪਰ ਸੁਪਰ ਲੋਕੀ ਪਾਉਣ ਲੱਗ ਪਏ ਆ। ਜੇ ਤੁਸੀਂ ਖੇਤ ਵਿੱਚ ਸੁਪਰ ਪਾਈ ਹੈ ਤੇ ਜ਼ਿੰਕ ਹੈ ਉਹ ਇਕੱਠੀ ਨਹੀਂ ਪਾਉਣੀ, ਕਿਉਂਕਿ ਫਾਸਫੋਰਸ ਤੱਤ ਹੀ ਸੁਪਰ ਵਿੱਚ ਹੁੰਦਾ ਤੇ ਜ਼ਿੰਕ ਦਾ ਤੇ ਫਾਸਫੋਰਸ ਤੱਤ ਦਾ ਇੱਟ ਕੁੱਤੇ ਦਾ ਵੈਰ ਆ। ਇਹ ਜੇ ਆਪਾਂ ਇਕੱਠੀਆਂ ਪਾਵਾਂਗੇ ਤਾਂ ਇਹ ਮਿੱਟੀ ਹੈ। ਇਹਨਾਂ ਦੋਵਾਂ ਦੇ ਵਿੱਚ ਜਿਹੜਾ ਵਕਫਾ ਆ ਉਹ ਘੱਟੋ ਘੱਟ 15 ਤੋਂ 20 ਦਿਨਾਂ ਦਾ ਹੋਣਾ ਚਾਹੀਦਾ। ਜੇ ਐਤਕੀ ਤੁਸੀਂ ਝੋਨੇ ਵਿੱਚ ਆਪਣੀ ਸੁਪਰ ਪਾ ਲਈ ਹੈ, ਤਾਂ ਜੇ ਜ਼ਿੰਕ ਪਾਉਣੀ ਹੈ ਤੇ ਉਹ ਪਹਿਲੀ ਦੂਜੀ ਖਾਦ ਨਾਲ ਨਹੀਂ ਪੈਣੀ, ਘੱਟੋ ਘੱਟ 20 ਦਿਨਾਂ ਦਾ ਫਰਕ ਹੋਣਾ ਚਾਹੀਦਾ। ਇਹ ਨਾ ਹੋਵੇ ਸੁਪਰ ਪਾਈ ਵੀ ਤੁਹਾਡੀ ਐਵੇਂ ਹੀ ਜਾਵੇ ਤੇ ਜ਼ਿੰਕ ਪਾਈ ਵੀ ਐਵੇਂ ਹੀ ਜਾਵੇ। ਇਹ ਗੱਲ ਦਾ ਜ਼ਰੂਰ ਹੈ ਜਿਹੜਾ ਖਾਸ ਧਿਆਨ ਰੱਖਿਆ ਜੇ। ਕਿਸਾਨ ਵੀਰੋ, ਹੁਣ ਆਪਾਂ ਗੱਲ ਕਰਦੇ ਹਾਂ ਲੋਹੇ ਦੀ।
ਲੋਹਾ ਆ ਜਿਹੜਾ ਤੱਤ ਆ, ਉਹਦੀ ਜਿਹੜੀ ਘਾਟ ਆ ਸਾਡੇ ਖੇਤ ਵਿੱਚ ਸਾਨੂੰ ਕਿਵੇਂ ਪਤਾ ਲੱਗਦੀ ਹੈ? ਇਹਦੀ ਜਿਹੜੀ ਘਾਟ ਆ ਜ਼ਿਆਦਾਤਰ ਰੇਤਲੀਆਂ ਜ਼ਮੀਨਾਂ ਵਿੱਚ ਆਉਂਦੀ, ਕਿਉਂਕਿ ਪਾਣੀ ਜਿਹੜਾ ਆ ਉਹ ਖੜਾ ਨਹੀਂ ਰਹਿੰਦਾ, ਉਹ ਛੇਤੀ ਜੀਰ ਜਾਂਦਾ ਆ। ਰੇਤਲੀਆਂ ਜ਼ਮੀਨਾਂ 'ਚ ਇਹਦੀ ਘਾਟ ਆਉਂਦੀ ਹੈ। ਜਿਹੜੇ ਸਾਡੇ ਨਵੇਂ ਪੱਤੇ ਨਿਕਲਦੇ ਹੁੰਦੇ ਆ ਉਹ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ, ਤਾਂ ਸਮਝ ਲਓ ਲੋਹੇ ਦੀ ਘਾਟ ਸਾਡੇ ਖੇਤਾਂ ਵਿੱਚ ਆ ਗਈ। ਤੇ ਇਹਦਾ ਜਿਹੜਾ ਹੱਲ ਆ, ਹੱਲ ਪਹਿਲਾਂ ਇਹ ਇੱਕ ਤਾਂ ਭਰਵਾਂ ਪਾਣੀ ਦਿਓ, ਤੇ ਦੂਜਾ ਜਿਹੜਾ ਵਾ 1 ਕਿਲੋ ferrous sulphate 19% ਲੋਹਾ ਜਿਹੜਾ ਆਉਂਦਾ ਆਪਣਾ, ਉਹ 20-22 ਰੁਪਏ ਕਿਲੋ ਆਉਂਦਾ ਆ। ਚਿਲੇਟਡ ਲੋਹਾ ਨਹੀਂ, ਚਿਲੇਟਡ ਮਹਿੰਗਾ ਪੈਂਦਾ ਸਾਨੂੰ। ਜਿਹੜਾ ferrous sulphate 19% ਆ ਜਿਹੜਾ, ਉਹ ਤੋਤੀਆ ਹਰਾ ਜਿਹਾ ਹੁੰਦਾ ਆ, ਉਹ ਤੁਸੀਂ ਸਪਰੇਅ ਕਰਨੀ ਹੈ। ਤੇ ਇੱਕ ਗੱਲ ਮਨ ਦੇ ਵਿੱਚ ਹੋਰ ਬਿਠਾ ਲਓ, ਲੋਹਾ ਜਿਹੜਾ ਵਾ ਉਹਦੀ ਕੱਲੀ ਤੋਂ ਕੱਲੀ ਸਪਰੇਅ ਹੁੰਦੀ ਆ, ਧਰਤੀ ਵਿੱਚ ਲੋਹਾ ਨਹੀਂ ਪੈਂਦਾ। ਜੇ ਤੁਸੀਂ ਯੂਰੀਆ ਦੇ ਵਿੱਚ ਰਲਾ ਕੇ ਲੋਹਾ ਪਾਉਂਦੇ, ਕਿਉਂਕਿ ਲੋਹਾ ਸਸਤਾ ਪੈਂਦਾ, ਸਾਡੇ ਮਨ ਵਿੱਚ ਹੁੰਦਾ ਕੋਈ ਨਾ ਧਰਤੀ ਵਿੱਚ ਹੀ ਸੁੱਟ ਦਿੰਨੇ ਆ, ਪਰ ਉਹ ਕਾਰਗਰ ਨਹੀਂ ਹੈਗਾ, ਉਹ ਮਿੱਟੀ ਹੈ। ਜੇ ਧਰਤੀ ਵਿੱਚ ਲੋਹਾ ਪਾਉਂਗੇ ਤਾਂ ਉਹ ਮਿੱਟੀ ਹੈ। ਲੋਹੇ ਦੀ ਕੱਲੀ ਤੋਂ ਕੱਲੀ ਸਪਰੇਅ ਹੁੰਦੀ ਹੈ। ਇਹ ਗੱਲ ਮਨ ਦੇ ਵਿੱਚ ਬਿਠਾ ਲਿਓ, ਤੇ ਜਿਹੜੇ ਤੁਹਾਡੇ ਨਾਲ ਜ਼ਿਮੀਂਦਾਰ ਜੁੜੇ ਆ ਉਹਨਾਂ ਨੂੰ ਵੀ ਦੱਸੋ ਭਾਈ ਲੋਹੇ ਦੀ ਸਿਰਫ ਸਪਰੇਅ ਹੁੰਦੀ ਹੈ, ਲੋਹਾ ਧਰਤੀ ਵਿੱਚ ਨਹੀਂ ਪੈਂਦਾ। ਜ਼ਿੰਕ ਆ ਜਿਹੜੀ ਉਹ ਧਰਤੀ ਵਿੱਚ ਵੀ ਪੈ ਜਾਂਦੀ ਆ ਤੇ ਉਹਦੀ ਸਪਰੇਅ ਵੀ ਹੋ ਜਾਂਦੀ ਹੈ। ਲੋਹਾ ਧਰਤੀ 'ਚ ਨਹੀਂ ਪੈਂਦਾ, ਲੋਹੇ ਦੀ ਕੱਲੀ ਤੋਂ ਕੱਲੀ ਸਪਰੇਅ ਹੁੰਦੀ ਹੈ। ਇਹ ਗੱਲ ਜ਼ਿਹਨ ਦੇ ਵਿੱਚ ਬਿਠਾ ਕੇ ਚੱਲਣੀ ਆਪਾਂ। ਤੇ ਅਗਲੀ ਜਿਹੜੀ ਵੀਡੀਓ ਆਪਣੀ ਉਹ ਆਊਗੀ, ਉਹ ਤੱਤਾਂ ਦੇ ਬਾਬਤ ਹੀ ਆਊਗੀ, ਜ਼ਿੰਕ, ਲੋਹਾ, ਯੂਰੀਆ, ਕਲੀ ਦਾ ਪਾਣੀ ਹੈ। ਤੇ ਉਹ ਤੁਸੀਂ ਆਪਾਂ ਜਿਹੜੀ 30 40 ਦਿਨਾਂ ਸਪਰੇਅ ਕਰਨੀ ਹੈ, ਜੁੜੇ ਰਹੋ, ਅਗਲੀ ਵੀਡੀਓ ਉਹ ਹੋਵੇਗੀ। ਤੇ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਕਰ ਲਿਓ। ਸਾਡਾ ਜਿਹੜਾ ਮਾਟੋ ਹੈ ਉਹ ਖੇਤੀ ਖਰਚੇ ਘੱਟ ਕਰਨੇ ਤੇ ਕਿਸਾਨ ਦੀ ਆਮਦਨ ਵਧਾਉਣੀ, ਇਹ ਸਾਡਾ ਅਸੀਂ ਮੁੱਖ ਉਦੇਸ਼ ਆ ਤੇ ਇਹ ਅਸੀਂ ਲੈ ਕੇ ਚੱਲੇ ਆ। ਸਾਡੇ ਨਾਲ ਜੁੜੇ ਰਹੋ। ਤੁਹਾਡੇ ਖੇਤੀ ਖਰਚੇ ਜੇ ਐਤਕੀ ਝੋਨੇ ਦੇ ਵਿੱਚ 2000 3000 ਕਿੱਲੇ ਦਾ ਨਾ ਘਟਾਇਆ ਤਾਂ ਮੇਰਾ ਨਾਮ ਵਟਾ ਦਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।